ਅੱਜ ਤੁਹਾਡੇ ਲਈ ਇੱਕ ਨਵੀਂ ਆਈਟਮ ਲੈ ਕੇ ਆ ਗਏ ਆ, ਟਾਈਗਰ ਸਪੀਕਰ, ਸ਼ਿਪ ਕੰਪਨੀ ਦਾ ਟਾਈਗਰ ਸਪੀਕਰ ਇੰਡੀਅਨ। ਛੋਟੇ ਮੋਟੇ ਫੰਕਸ਼ਨ ਤੇ ਇਹਦੀ ਮੈਂ ਕੁਆਲਿਟੀ ਤੁਹਾਨੂੰ ਚੈੱਕ ਕਰਾਉਣਾ। ਬਹੁਤ ਵਧੀਆ ਆਈਟਮ ਆ ਗਈ ਆਪਣੇ ਕੋਲੇ ਬਲੂਟੁੱਥ ਸਪੀਕਰ ਦੇ ਵਿੱਚ, USB, aux, ਠੀਕ ਹੈ ਜੀ, ਇਹਦੇ ਚ TF card ਲਾ ਸਕਦੇ ਹੋ। ਸੋ ਇਹਦੀ ਕੁਆਲਿਟੀ ਵਿਖਾਉਣਾ, ਨੇੜੇ ਕਰਕੇ ਦਿਖਾ ਦਿਓ।
Welcome to the world of ship music.
ਬਹੁਤ ਸੋਹਣੀ ਕੁਆਲਿਟੀ ਚ ਆ ਗਿਆ। ਵਿਦ ਇਹਦੇ ਨਾਲ ਵਾਇਰਲੈਸ ਮਾਈਕ ਆ ਗਿਆ, ਬਿਲਕੁਲ ਇਹਦੇ ਨਾਲ ਵਾਇਰਲੈਸ ਮਾਈਕ ਆ ਗਿਆ। ਛੋਟੇ ਮੋਟੇ ਫੰਕਸ਼ਨਾਂ ਦੇ ਲਈ ਆਪਾਂ ਯੂਜ਼ ਕਰ ਸਕਦੇ ਹਾਂ। ਹੈਲੋ, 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 ਹਾਂਜੀ, ਹੈਲੋ, ਹੈਲੋ। ਬਹੁਤ ਸ਼ਿਪ ਦਾ ਟਾਈਗਰ ਸਪੀਕਰ ਔਰ Sidhu Mobiles ਤੇ ਇਹ ਤੁਹਾਨੂੰ ਦੇਣ ਜਾ ਰਹੇ ਆ ਆਫਰ ਰੇਟ ਦੇ ਵਿੱਚ। ਆਫਰ ਰੇਟ ਦੇ ਵਿੱਚ ਆਫਰ ਲਗਾ ਦਿੱਤੀ ਗਈ ਆ। 2500 ਰੁਪਏ ਵਾਲਾ ਜਿਹੜਾ ਸਪੀਕਰ ਆ, ਸਿਰਫ 1499 ਰੁਪਏ ਚ। ਬਿਲਕੁਲ ਸਹੀ ਸੁਣਿਆ ਤੁਸੀਂ, 1499 ਰੁਪਏ ਵਿੱਚ ਤੁਹਾਨੂੰ ਟਾਈਗਰ ਸਪੀਕਰ ਦੇਣ ਜਾ ਰਹੇ ਆ ਸ਼ਿਪ ਕੰਪਨੀ ਦਾ, ਇੰਡੀਅਨ ਕੰਪਨੀ ਦਾ। ਸੋ ਹੋਰ ਬਲੂਟੁੱਥ ਸਪੀਕਰ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਸਾਡੇ ਕੋਲੇ ਜਿਹੜੀਆਂ ਆ ਗਈਆਂ ਨੇ। ਸ਼ਿਪ ਸਪੀਕਰ ਆ, ਬੱਚਿਆਂ ਲਈ ਬਹੁਤ ਸੋਹਣੀ ਆਈਟਮ ਆ, ਗਿਫਟਡ ਆਈਟਮ ਆ। ਸ਼ਿਪ ਬਣਿਆ ਹੋਇਆ, ਸ਼ਿਪ ਸਪੀਕਰ ਆ। ਨੇੜੇ ਲਿਆ ਕੇ ਦਿਖਾ ਦਿਓ, ਕਿੱਡੀ ਸੋਹਣੀ ਕੁਆਲਿਟੀ ਆ ਸ਼ਿਪ ਸਪੀਕਰ ਦੀ। ਬਲੂਟੁੱਥ ਸਪੀਕਰ ਆ, ਬਹੁਤ ਸੋਹਣੀ ਕੁਆਲਿਟੀ ਆ। ਠੀਕ ਹੈ ਜੀ, ਇਹ ਲੈ ਸਕਦੇ ਹੋ ਤੁਸੀਂ।
Ready to connect.
ਇਹਦਾ 499 ਰੁਪਏ, ਸਿਰਫ 499 ਰੁਪਏ ਦੇ ਵਿੱਚ ਲੈ ਸਕਦੇ ਹੋ ਤੁਸੀਂ। ਠੀਕ ਹੈ ਜੀ, MZ ਦਾ ਕਾਰ ਸਪੀਕਰ ਆ ਗਿਆ, ਇਹ ਵੀ ਲੈ ਸਕਦੇ ਹੋ। ਜੈਲੀ ਬੈਲੀ ਆ, ਠੀਕ ਹੈ, 10 ਵਾਟ ਦਾ ਜਿਹੜਾ ਸਪੀਕਰ ਆ, ਸਿਰਫ ਲੈ ਸਕਦੇ ਹੋ ਤੁਸੀਂ 499 ਰੁਪਏ ਵਿੱਚ। ਠੀਕ ਹੈ, ਜਿਹੜਾ ਜੈਲੀ ਬੈਲੀ ਸਪੀਕਰ ਆ, ਜੈਲੀ ਬੈਲੀ ਸਪੀਕਰ ਦੀ ਤੁਹਾਨੂੰ ਕੁਆਲਿਟੀ ਚੈੱਕ ਕਰਾ ਦੇਣਾ। 10 ਵਾਟ ਦੇ ਵਿੱਚ ਬਹੁਤ ਸੋਹਣਾ ਜਿਹੜਾ ਬਲੂਟੁੱਥ ਸਪੀਕਰ ਆ ਗਿਆ। ਸਪੀਕਰ ਦੀ ਬਹੁਤ ਸੋਹਣੀ ਕੁਆਲਿਟੀ ਆ ਗਈ ਹੈ ਸਾਡੇ ਕੋਲੇ।
Welcome to Jubilee Music World. Bluetooth mode.
10 ਵਾਟ ਦਾ ਭਾਵੇਂ ਗੁਆਂਢੀਆਂ ਨੂੰ ਸੁਣਾ ਦਿਓ, ਠੀਕ ਹੈ ਜੀ। ਸੁਬਾਹ ਜਿਨ੍ਹਾਂ ਨੇ ਪਾਠ ਵਗੈਰਾ ਸੁਣਨਾ ਹੁੰਦਾ, ਬਹੁਤ ਸੋਹਣੀ ਆਈਟਮ ਆ। ਸੋ ਬੱਚਿਆਂ ਲਈ ਜਿਹੜੀ ਆਈਟਮ ਮੈਂ ਤੁਹਾਨੂੰ ਦਿਖਾ ਰਿਹਾ ਸੀ, ਕਾਰ ਸਪੀਕਰ, ਠੀਕ ਹੈ ਜੀ, ਲੈਂਬਰਗਿਨੀ ਚ ਆ ਗਈ ਆ। ਲੈਂਬਰਗਿਨੀ ਚ ਕਲਰ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ। ਸੋ ਕੁਆਲਿਟੀ ਔਰ ਫਿਨਿਸ਼ਿੰਗ ਚੈੱਕ ਕਰੋ। ਜੇ ਆਪਾਂ ਗਿਫਟਡ ਆਈਟਮ ਕਰਨੀ ਆ, ਗਿਫਟ ਕਰ ਸਕਦੇ ਆ, ਘਰੇ ਰੱਖਣਾ, ਸ਼ੋਪੀਸ ਚ ਰੱਖ ਸਕਦੇ ਆ। ਸਾਰੇ BT speaker ਹੋਣਗੇ। ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਜਿਹੜੀਆਂ ਆਈਆਂ ਨੇ। ਇਸ ਤੋਂ ਬਾਅਦ ਸਾਡੇ ਕੋਲੇ ਆ ਗਿਆ ਜਿਵੇਂ ਕੈਟ ਸਪੀਕਰ ਆ ਗਏ ਨੇ, ਠੀਕ ਹੈ ਜੀ, ਕੈਟ ਸਪੀਕਰ ਆ ਗਿਆ, ਇਹ ਵੀ ਬਹੁਤ ਸੋਹਣੀ ਆਈਟਮ ਆ, ਬਹੁਤ ਸੋਹਣੀ ਆਈਟਮ ਆ। ਕੈਟ ਸਪੀਕਰ ਚ ਦੀ ਬੈਟਰੀ ਨਹੀਂ ਹੈ, ਨਹੀਂ ਤਾਂ ਮੈਂ ਤੁਹਾਨੂੰ ਪਲੇ ਕਰਕੇ ਦਿਖਾਉਂਦਾ। ਇਸ ਤੋਂ ਬਾਅਦ ਬਿਲਕੁਲ ਸਸਤੇ ਆ ਗਿਆ ਇਹ ਸਾਰੇ ਜਿਹੜੇ ਆ। ਕਾਰ ਦਾ ਜਿਹੜਾ ਮੈਂ ਤੁਹਾਨੂੰ ਰੇਟ ਦੱਸ ਦਿੰਦਾ, ਕਾਰ ਦਾ 699 ਰੁਪਏ ਰੇਟ ਆ ਲੈਂਬਰਗਿਨੀ ਦਾ, ਠੀਕ ਹੈ। ਜੇ ਇਹਦੇ ਵਿੱਚ ਆਪਾਂ ਰੇਂਜ ਰੋਵਰ ਲੈਨੇ ਆ, ਠੀਕ ਹੈ ਜੀ, ਰੇਂਜ ਰੋਵਰ ਦਾ ਜਿਹੜਾ ਰੇਟ ਰਹਿਣ ਵਾਲਾ ਉਹ 799 ਰੁਪਏ ਆ। ਔਰ ਇਹ ਵੀ 10 ਵਾਟ ਦੇ ਵਿੱਚ BT speaker ਆਊਗਾ।
Welcome to MC Music World. Bluetooth mode.
Car BT speaker ਹੈ ਜਿਹੜਾ, ਰੇਂਜ ਰੋਵਰ ਜਿਹੜਾ ਮਾਡਲ ਆ, ਇਹਦੇ ਵਿੱਚ ਕਲਰ ਮਿਲ ਜਾਣਗੇ। ਸੋ ਇਹਦਾ 799 ਰੁਪਏ ਰੇਟ ਆ, ਇਹ ਵੀ ਲੈ ਸਕਦੇ ਹੋ। ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਆ ਗਈਆਂ। ਜੇ ਬਿਲਕੁਲ ਸਸਤੇ ਬਜਟ ਦੇ ਵਿੱਚ ਆਪਾਂ ਸਪੀਕਰ ਚਾਹੀਦਾ ਤਾਂ Xiaomi ਦੇ ਵਿੱਚ ਤੁਹਾਨੂੰ ਮਿਲ ਜੂਗਾ ਕੈਂਡੀ 617, 617 ਸਪੀਕਰ ਆ। ਆਈਟਮ ਬਹੁਤ ਸੋਹਣੀ ਆਈਟਮ ਆ, ਸਿਰਫ offer rate ਦੇ ਵਿੱਚ ਕਰ ਦਿੱਤਾ ਗਿਆ 299 ਰੁਪਏ, ਸਿਰਫ 299 ਰੁਪਏ ਵਿੱਚ ਲੈ ਸਕਦੇ ਹੋ ਤੁਸੀਂ।
Xiaomi Music Bluetooth mode.
ਇਹ ਵੀ ਸਪੀਕਰ ਜਿਹੜਾ ਕੈਂਡੀ ਸਪੀਕਰ ਹੈ, Xiaomi ਦਾ ਸਪੀਕਰ ਆ, ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆ ਗਿਆ। ਠੀਕ ਹੈ ਜੀ, ਕੁਆਲਿਟੀ ਬਹੁਤ ਆ ਗਈ ਹੈ ਸਾਡੇ ਕੋਲੇ, ਕੁਆਂਟੀਟੀ ਵੀ ਬਹੁਤ ਆ ਗਈ ਆ। ਸੋ ਲੈ ਸਕਦੇ ਹੋ। ਦੁਬਾਰਾ ਮੈਂ ਜਿਹੜੇ ਰੇਟ ਰਿਪੀਟ ਕਰ ਦਿੰਦਾ। ਸੋ ਇਹਦਾ ਜਿਹੜਾ ਰੇਟ ਰਹਿਣ ਵਾਲਾ ਮੈਂ ਤੁਹਾਨੂੰ ਪਲੇ ਕਰਕੇ ਦਿਖਾ ਦਿੰਦਾ। ਇਹਦਾ ਕੀ ਲੋਕ ਆ? ਇੱਕ ਮਿੰਟ ਖੜ੍ਹ ਜੀ।
ਫਲਾਈ ਕਰਕੇ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਬੇਸ ਵੀ ਇਹਦੀ ਜਿਹੜੀ ਪੂਰੀ ਹੋਊਗੀ, ਬਹੁਤ ਨਜ਼ਾਰੇਦਾਰ ਆਈਟਮ ਹੈ। ਛੋਟੀ ਮੋਟੀ ਪਾਰਟੀ ਲਈ ਤੁਸੀਂ ਕਰ ਸਕਦੇ ਹੋ। ਇਹਦੇ ਨਾਲ ਵਾਇਰਲੈਸ ਸਪੀਕਰ, ਮਾਈਕ ਜਿਹੜਾ ਤੁਹਾਨੂੰ ਦਿਖਾ ਦਿੱਤਾ ਸੀਗਾ।
ਟਿੱਕੀ ਪੂਰੀ ਠੋਕ ਠੋਕ ਰੱਖਦਾ, ਦਿਲ ਦਿਲ ਤੇ ਜਾਨਲੇਵਾ ਪੂਰੀ ਫੁੱਟ ਦੀ ਬਣਾ ਕੇ ਐ ਮੰਡੀਰ ਖੜਦੀ, ਦੱਬ ਵਿੱਚ ਭਰ ਕੇ ਗਲੌਕ ਰੱਖਦਾ।
ਸ਼ੌਂਕ ਰੱਖਦਾ।
ਟਿੱਕੀ ਪੂਰੀ ਠੋਕ ਠੋਕ ਰੱਖਦਾ, ਦਿਲ ਦਿਲ ਤੇ ਜਾਨਲੇਵਾ ਸ਼ੌਂਕ ਰੱਖਦਾ।
ਸੋ ਇਹਦੇ ਨਾਲ ਵਾਇਰਲੈਸ ਮਾਈਕ ਸੀਗਾ, ਜਿਹੜਾ ਮੈਂ ਰੇਟ ਦੱਸਿਆ ਸੀਗਾ ਸਿਰਫ 1499 ਰੁਪਏ। ਆਫਰ ਰੇਟ ਦੇ ਵਿੱਚ 2000, 2500 ਰੁਪਏ ਵਿਕਣ ਵਾਲਾ ਸਪੀਕਰ ਸਿਰਫ 1499 ਰੁਪਏ। ਠੀਕ ਹੈ ਜੀ, ਮੈਂ ਤੁਹਾਨੂੰ ਹੋਰ ਰੇਟ ਦੱਸਿਆ ਸੀਗਾ ਜੈਲੀ ਬੈਲੀ ਜਿਹੜਾ 10 ਵਾਟ ਦਾ ਸਪੀਕਰ ਆ, ਸਿਰਫ 499 ਰੁਪਏ। ਸ਼ਿਪ ਸਪੀਕਰ ਆ ਗਿਆ, ਇਹ ਦੁਬਾਰਾ ਫੇਰ ਮੈਂ ਤੁਹਾਨੂੰ ਦਿਖਾ ਦਿੰਦਾ। ਬਹੁਤ ਸੋਹਣੀ ਆਈਟਮ ਆ, ਗਿਫਟਡ ਆਈਟਮ ਆ, ਘਰੇ ਰੱਖਣ ਵਾਲੀ। ਠੀਕ ਹੈ ਜੀ, ਜੇ ਤੁਸੀਂ ਇਹਦੇ ਤੇ ਮਿਊਜ਼ਿਕ ਸੁਣਨਾ, ਪਾਠ ਸੁਣਨਾ, ਲਗਾ ਸਕਦੇ ਹੋ। ਠੀਕ ਹੈ ਜੀ, ਪੋਰਟ ਸਾਰੇ ਮਿਲਣਗੇ ਇਹਦੇ ਵਿੱਚ, USB ਮਿਲ ਜੂਗਾ, TF ਮਿਲ ਜੂਗਾ, ਬਲੂਟੁੱਥ ਮਿਲ ਜੂਗਾ, ਸਾਰੀ ਫੈਸਿਲਿਟੀ ਅਵੇਲੇਬਲ ਹੋਊਗੀ ਵਧੀਆ ਬੈਟਰੀ ਬੈਕਅਪ ਦੇ ਨਾਲ। ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ, 499 ਰੁਪਏ। ਜੋ ਸੋ ਲੈਂਬਰਗਿਨੀ ਸਪੀਕਰ ਹੈ ਜਿਹੜਾ, ਕਲਰ ਮਿਲ ਜਾਣਗੇ, ਬਹੁਤ ਸੋਹਣੇ ਸੋਹਣੇ ਅਲੱਗ-ਅਲੱਗ ਕਲਰ ਮਿਲ ਜਾਣਗੇ। ਸੋ ਇਹਦੇ ਵਿੱਚ ਜਿਹੜਾ ਇਹਦਾ ਰੇਟ ਰਹਿਣ ਵਾਲਾ ਸਿਰਫ 699 ਰੁਪਏ। ਠੀਕ ਹੈ ਜੀ, ਇਹਦੇ ਵਿੱਚ ਰੇਂਜ ਰੋਵਰ ਜਿਹੜਾ ਮਾਡਲ ਆ, ਇਹਦਾ ਰੇਟ ਰਹਿਣ ਵਾਲਾ 799 ਰੁਪਏ। ਠੀਕ ਹੈ ਜੀ, ਲੈ ਸਕਦੇ ਹੋ। ਸਪੀਕਰ ਵਿੱਚ ਬੋਟਲ ਸਪੀਕਰ, ਬਾਸ ਟਿਊਬ 10 ਵਾਟ ਤੋਂ ਲੈ ਕੇ 60 ਵਾਟ ਦੇ ਤੱਕ, ਇਹਦੀ ਜਿਹੜੀ ਕਪੈਸਿਟੀ ਆ 60 ਵਾਟ ਦੀ ਆ। 10 ਵਾਟ ਤੋਂ ਲੈ ਕੇ 60 ਵਾਟ ਤੱਕ ਜਿਹੜਾ ਸਪੀਕਰ ਅਵੇਲੇਬਲ ਆ, ਲੈ ਸਕਦੇ ਹੋ ਬਹੁਤ ਸੋਹਣੇ ਰੇਟਾਂ ਦੇ ਵਿੱਚ। ਵਿਜ਼ਿਟ ਕਰ ਸਕਦੇ ਹੋ Sidhu Mobiles digital zone Gidderbaha, opposite new court complex, court ਦੇ ਬਿਲਕੁਲ ਗੇਟ ਦੇ ਸਾਹਮਣੇ, ਹੁਸਰਨ ਚੌਕ ਤੋਂ ਬਾਜ਼ਾਰ ਵਾਲੀ ਸਾਈਡ ਤੇ ਪੰਜਾਬੀ ਦੇ ਵਿੱਚ ਤੁਹਾਨੂੰ ਬੋਰਡ ਦਿਖ ਜਾਣਗੇ, Sidhu Mobiles digital zone Gidderbaha. ਠੀਕ ਹੈ ਜੀ, ਆਨਲਾਈਨ ਆਰਡਰ ਦੇ ਲਈ ਸਾਡੇ ਦਿੱਤੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਸਾਡਾ ਪੇਜ ਫੋਲੋ ਕਰ ਦਿਓ, ਵੀਡੀਓ ਸ਼ੇਅਰ ਕਰ ਦਿਆ ਕਰੋ। ਧੰਨਵਾਦ।